Hobby Dhaliwal ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਮਿਲਣ ਪਹੁੰਚੇ ਹੈਗੇ, ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਬੱਚੇ ਨੂੰ ਵੀ ਮਿਲ ਕੇ ਆਏ ਆ, ਬੱਚੇ ਦੇ ਪਿਤਾ ਜੀ ਨੂੰ ਵੀ ਵਧਾਈ ਦੇਣ ਚੱਲੇ ਨੇ। ਤਾਂ ਤੁਸੀਂ ਦੇਖ ਰਹੇ ਹੋ ਬੁੱਕਾ ਦੇਖ।
ਪ੍ਰੈਸ ਵਾਲੇ ਅੰਦਰ ਕੀ ਕਰਨਗੇ? ਪ੍ਰਾਈਵੇਟ ਗੱਲ
ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ Daily Post Punjabi ਤੇ। ਤਾਂ ਮਸ਼ਹੂਰ ਗਾਇਕਾਰ
Please side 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 side. ਚੱਲਦੇ ਚਲੋ ਵੀਰੇ, ਚੱਲਦੇ ਚਲੋ। ਬਾਈਟ ਬਾਹਰ ਕਰ ਲਿਓ। ਦੇਖਿਓ ਪਿੱਛੇ ਜਵਾਕ ਹੈ ਜੀ, ਪਿੱਛੇ ਜਵਾਕ ਹੈ ਵੀਰੇ ਤੁਹਾਡੇ।
ਹਾਂਜੀ, ਹਲੋ ਹਲੋ ਹਲੋ, ਮੇਰੇ ਹੱਥ ਨਹੀਂ ਵੇਲਾ।
ਛਾਂ 'ਚ ਹੀ ਕਰ ਦਿਓ।
ਹਾਂ, ਉੱਥੇ ਮਿਲਣ ਚਲੇ ਉਹਨਾਂ ਨੂੰ, ਉਹ ਬਾਹਰ ਨਾ ਆਫਿਸ 'ਚ ਬੈਠੇ ਹੋਏ।
Hobby Dhaliwal ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਮਿਲਣ ਪਹੁੰਚੇ ਹੈਗੇ, ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਬੱਚੇ ਨੂੰ ਵੀ ਮਿਲ ਕੇ ਆਏ ਆ, ਬੱਚੇ ਦੇ ਪਿਤਾ ਜੀ ਨੂੰ ਵੀ ਵਧਾਈ ਦੇਣ ਚੱਲੇ ਨੇ। ਤਾਂ ਤੁਸੀਂ ਦੇਖ ਰਹੇ ਹੋ ਬੁੱਕਾ ਦੇਖ।
ਪ੍ਰੈਸ ਵਾਲੇ ਅੰਦਰ ਕੀ ਕਰਨਗੇ? ਪ੍ਰਾਈਵੇਟ ਗੱਲ
ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ Daily Post Punjabi ਤੇ। ਤਾਂ ਮਸ਼ਹੂਰ ਗਾਇਕਾਰ
Please side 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 side. ਚੱਲਦੇ ਚਲੋ ਵੀਰੇ, ਚੱਲਦੇ ਚਲੋ। ਬਾਈਟ ਬਾਹਰ ਕਰ ਲਿਓ। ਦੇਖਿਓ ਪਿੱਛੇ ਜਵਾਕ ਹੈ ਜੀ, ਪਿੱਛੇ ਜਵਾਕ ਹੈ ਵੀਰੇ ਤੁਹਾਡੇ।
ਹਾਂਜੀ, ਹਲੋ ਹਲੋ ਹਲੋ, ਮੇਰੇ ਹੱਥ ਨਹੀਂ ਵੇਲਾ।
ਛਾਂ 'ਚ ਹੀ ਕਰ ਦਿਓ।
ਹਾਂ, ਉੱਥੇ ਮਿਲਣ ਚਲੇ ਉਹਨਾਂ ਨੂੰ, ਉਹ ਬਾਹਰ ਨਾ ਆਫਿਸ 'ਚ ਬੈਠੇ ਹੋਏ।
Hobby Dhaliwal ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਮਿਲਣ ਪਹੁੰਚੇ ਹੈਗੇ, ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਬੱਚੇ ਨੂੰ ਵੀ ਮਿਲ ਕੇ ਆਏ ਆ, ਬੱਚੇ ਦੇ ਪਿਤਾ ਜੀ ਨੂੰ ਵੀ ਵਧਾਈ ਦੇਣ ਚੱਲੇ ਨੇ। ਤਾਂ ਤੁਸੀਂ ਦੇਖ ਰਹੇ ਹੋ ਬੁੱਕਾ ਦੇਖ।
ਪ੍ਰੈਸ ਵਾਲੇ ਅੰਦਰ ਕੀ ਕਰਨਗੇ? ਪ੍ਰਾਈਵੇਟ ਗੱਲ
ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ Daily Post Punjabi ਤੇ। ਤਾਂ ਮਸ਼ਹੂਰ ਗਾਇਕਾਰ
Please side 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 side.
ਚਲਦੇ ਚਲੋ ਵੀਰੇ, ਚਲਦੇ ਚਲੋ। ਬਾਈਟ ਬਾਹਰ ਕਰ ਲਿਓ। ਦੇਖਿਓ ਪਿੱਛੇ ਜਵਾਕ ਹੈ ਜੀ, ਪਿੱਛੇ ਜਵਾਕ ਹੈ ਵੀਰੇ ਤੁਹਾਡੇ।
ਹਾਂਜੀ, ਹਲੋ ਹਲੋ ਹਲੋ, ਮੇਰੇ ਹੱਥ ਨਹੀਂ ਵੇਲਾ।
ਛਾਂ 'ਚ ਹੀ ਖੜ ਜਾਓ।
ਹਾਂ, ਉੱਥੇ ਮਿਲਣ ਚਲੇ ਉਹਨਾਂ ਨੂੰ, ਉਹ ਬਾਹਰਲਾ ਆਫਿਸ 'ਚ ਬੈਠੇ ਹੋਏ।
Hobby dhaliwal ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਮਿਲਣ ਪਹੁੰਚੇ ਹੈਗੇ, ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਬੱਚੇ ਨੂੰ ਵੀ ਮਿਲ ਕੇ ਆਏ ਆ, ਬੱਚੇ ਦੇ ਪਿਤਾ ਜੀ ਨੂੰ ਵੀ ਵਧਾਈ ਦੇਣ ਚੱਲੇ ਨੇ। ਤਾਂ ਤੁਸੀਂ ਦੇਖ ਰਹੇ ਹੋ ਬੁੱਕਾ ਦੇਖ।
ਪ੍ਰੈਸ ਵਾਲੇ ਅੰਦਰ ਕੀ ਕਰਨਗੇ? ਪ੍ਰਾਈਵੇਟ ਗੱਲ ਤਾਂ ਹੀ ਆਇਆ ਹੋਵੇ।
ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ Daily Post Punjabi ਤੇ। ਤਾਂ ਮਸ਼ਹੂਰ ਗਾਇਕਾਰ
Please side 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 side. ਚਲਦੇ ਚਲੋ ਵੀਰੇ, ਚਲਦੇ ਚਲੋ। ਬਾਈਟ ਬਾਹਰ ਕਰ ਲਿਓ। ਦੇਖਿਓ ਪਿੱਛੇ ਜਵਾਕ ਹੈ ਜੀ, ਪਿੱਛੇ ਜਵਾਕ ਹੈ ਵੀਰੇ ਤੁਹਾਡੇ।
ਹਾਂਜੀ, ਹਲੋ ਹਲੋ ਹਲੋ, ਮੇਰੇ ਹੱਥ ਨਹੀਂ ਵੇਲਾ।
ਛਾਂ 'ਚ ਹੀ ਖੜ ਜਾਓ।
ਹਾਂ, ਉੱਥੇ ਮਿਲਣ ਚਲੇ ਉਹਨਾਂ ਨੂੰ, ਉਹ ਬਾਹਰਲਾ ਆਫਿਸ 'ਚ ਬੈਠੇ ਹੋਏ।